ਜੀ ਪਿਆਰਿਓ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਜੀ।
ਜੀ, ਤੁਸੀਂ ਸੇਵਾ ਕਰ ਰਹੇ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਜੀ?
ਬੜਾ ਆਨੰਦ ਆਉਂਦਾ ਜੀ, ਬਹੁਤ ਵੱਡੀ ਸ਼ਾਂਤੀ ਪ੍ਰਾਪਤ ਹੁੰਦੀ, ਬਹੁਤ ਆਨੰਦ ਆਉਂਦਾ।
ਕਿੰਨਾ ਕੁ ਵਡਭਾਗਾ ਸਮਝਦੇ ਹੋ ਸੇਵਾ ਕਰਨਾ ਮੌਕਾ ਗੁਰੂ ਘਰ ਮਿਲਦਾ?
ਅਸੀਂ ਆਪਣੇ ਆਪ ਨੂੰ ਸਭ ਤੋਂ ਵੱਡਿਆਂ ਭਾਗਾਂ ਵਾਲੇ ਸਮਝਦੇ ਹਾਂ, ਜਿਹੜਾ ਦਰਬਾਰ ਸਾਹਿਬ ਦੀ ਸੇਵਾ ਦਾ ਸਤਿਗੁਰੂ ਜੀ ਨੇ ਮੌਕਾ ਬਖਸ਼ਿਸ਼ ਕੀਤਾ, ਮਿਹਰ ਕੀਤੀ ਆਪਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sachkhand Sri Harmandir Sahib, ਸ੍ਰੀ ਦਰਬਾਰ ਸਾਹਿਬ ਵਿਖੇ ਬਹੁਤ ਸਾਰੀਆਂ ਸੰਗਤਾਂ ਜਿੱਥੇ ਨਮਸਕਾਰ ਕਰਦੀਆਂ ਨੇ, ਉੱਥੇ ਬਹੁਤ ਸਾਰੀਆਂ ਸੰਗਤਾਂ ਆਪਣੀ ਸਰਧਾ ਮੁਤਾਬਕ ਇੱਥੇ ਆ ਕੇ ਸੇਵਾ ਸੇਵਾਵਾਂ ਵੀ ਕਰਦੀਆਂ ਨੇ। ਇਸੇ ਤਰ੍ਹਾਂ ਪਿਛਲੇ ਦਿਨਾਂ ਵਿੱਚ ਇੱਕ ਸਰਦਾਰ ਬਲਵੰਤ ਸਿੰਘ ਜੀ ਯੂ ਐਸ ਏ ਤੋਂ ਅੰਬਾਲੇ ਵਾਲੇ ਵਾਲੇ, ਉਹਨਾਂ ਨੇ ਅ, Sachkhand ਸ੍ਰੀ ਦਰਬਾਰ ਸਾਹਿਬ ਦੇ ਲੰਗਰਾਂ ਲਈ, ਧੰਨ ਧੰਨ ਗੁਰੂ ਰਾਮਦਾਸ ਦੇ ਲੰਗਰਾਂ ਲਈ ਇੱਕ ਟਰਾਲੀ ਬਹੁਤ ਬਾਕਮਾਲ ਅ, ਭੇਟ ਕੀਤੀ ਹੈ। ਉਹ ਉਹਨਾਂ ਨੇ ਇਹਨਾਂ ਸੇਵਾਵਾਂ ਵਿੱਚ ਹੋਰ ਵਾਧਾ ਕਰਦੇ ਹੋਏ ਜੋ ਅ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਾ ਲੰਗਰ ਆ, ਉਹਨਾਂ ਦੇ ਸਾਹਮਣੇ ਜਿਹੜੇ ਇੱਕ ਸ਼ੈੱਡ ਪਿਆ, ਜਿਹੜਾ ਫਰਸ਼ ਦੀ ਸੇਵਾ ਉਹ ਕਾਰ ਸੇਵਾ ਵਾਲੇ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਕਰਵਾ ਰਹੇ ਨੇ, ਤੇ ਉੱਪਰ ਜਿਹੜਾ ਅ, ਸ਼ੈੱਡ ਆ ਸਟੀਲ ਦਾ, ਉਹ ਭਾਈ ਬਲਵੰਤ ਸਿੰਘ ਯੂ ਐਸ ਏ ਅੰਬਾਲੇ ਵਾਲੇ ਆਪਣੇ ਵੱਲੋਂ ਸੇਵਾ ਕਰ ਰਹੇ ਨੇ। Sachkhand ਸ੍ਰੀ ਦਰਬਾਰ ਸਾਹਿਬ ਵੱਲੋਂ ਜਿੱਥੇ ਮਹਾਂਪੁਰਸ਼ ਬਾਬਾ ਬਚਨ ਸਿੰਘ ਕਾਰ ਸੇਵਾ ਦਿੱਲੀ ਵਾਲਿਆਂ ਦਾ ਧੰਨਵਾਦ ਕੀਤਾ ਜਾਂਦਾ, ਉੱਥੇ ਅਸੀਂ ਅ, ਭਾਈ ਬਲਵੰਤ ਸਿੰਘ ਯੂ ਐਸ ਏ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਵੱਡੇ ਪੱਧਰ ਤੇ Sachkhand ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾਵਾਂ ਕਰਦੇ ਨੇ। ਅ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਇਹਨਾਂ ਦੀਆਂ ਇਹਨਾਂ ਦੀਆਂ ਬਰਕਤਾਂ ਵਿੱਚ ਵਾਧਾ ਕਰੇ ਤੇ ਇਹਨਾਂ ਦਾ Sachkhand ਸ੍ਰੀ ਦਰਬਾਰ ਸਾਹਿਬ ਵੱਲੋਂ ਧੰਨਵਾਦ ਵੀ ਕਰਦੇ ਹਾਂ। ਹੋਰ ਵੀ ਬਹੁਤ ਸਾਰੀਆਂ ਸੰਗਤਾਂ ਇੱਥੇ ਆ ਕੇ ਸੇਵਾਵਾਂ ਨਿਭਾਉਂਦੀਆਂ ਨੇ, ਉਹਨਾਂ ਦਾ ਵੀ ਦਰਬਾਰ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪਿਆਰਿਓ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਜੀ।
ਜੀ, ਤੁਸੀਂ ਸੇਵਾ ਕਰ ਰਹੇ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਜੀ?
ਬੜਾ ਆਨੰਦ ਆਉਂਦਾ ਜੀ, ਬਹੁਤ ਵੱਡੀ ਸ਼ਾਂਤੀ ਪ੍ਰਾਪਤ ਹੁੰਦੀ, ਬਹੁਤ ਆਨੰਦ ਆਉਂਦਾ।
ਕਿੰਨਾ ਕੁ ਵਡਭਾਗਾ ਸਮਝਦੇ ਹੋ ਸੇਵਾ ਕਰਨਾ ਮੌਕਾ ਗੁਰੂ ਘਰ ਮਿਲਦਾ?
ਅਸੀਂ ਆਪਣੇ ਆਪ ਨੂੰ ਸਭ ਤੋਂ ਵੱਡਿਆਂ ਭਾਗਾਂ ਵਾਲੇ ਸਮਝਦੇ ਹਾਂ, ਜਿਹੜਾ ਦਰਬਾਰ ਸਾਹਿਬ ਦੀ ਸੇਵਾ ਦਾ ਸਤਿਗੁਰੂ ਜੀ ਨੇ ਮੌਕਾ ਬਖਸ਼ਿਸ਼ ਕੀਤਾ, ਮਿਹਰ ਕੀਤੀ ਆਪਣੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।